ਗਉੜੀ ਕਬੀਰ ਜੀ ਪੰਚਪਦੇ। ਜਿਉ ਜਲ ਛੋੜ ਬਾਹਰ ਪਇਓ ਮੀਨਾ, ਪੂਰਬ ਜਨਮ ਹਉ ਤਪ ਕਾ ਹੀਨਾ। ਅਬ ਕਹੋ ਰਾਮ ਕਵਨ ਗਤ ਮੋਰੀ, ਤਜ ਲੈ ਬਨਾਰਸ ਮਤ ਪਈ ਥੋਰੀ। ਰਹਾਉ। ਸਗਲ ਜਨਮ ਸਿਵਪੁਰੀ ਗਵਾਇਆ, ਮਰਤੀ ਬਾਰ ਮਗਹਰ ਉਠ ਆਇਆ। ਬਹੁਤ ਬਰਸ ਤਪ ਕੀਆ ਕਾਸੀ, ਮਰਨ ਭਇਆ ਮਗਹਰ ਕੀ ਬਾਸੀ। ਕਾਸੀ ਮਗਹਰ ਸਮ ਵਿਚਾਰੀ, ਓਛੀ ਭਗਤ ਕੈਸੇ ਉਤਰਸ ਪਾਰੀ। ਕਉ ਗੁਰ ਗਜ ਸਿਵ ਸਭ ਕੋ ਜਾਣੈ, ਮੁਆ ਕਬੀਰ ਰਮਤ ਸ੍ਰੀ ਰਾਮੈ। ਗਉੜੀ ਕਬੀਰ ਜੀ। ਚੋਵਾ ਚੰਦਨ ਮਰਦਨ ਅੰਗਾ, ਸੋ ਤਨ ਜਲੇ ਕਾਠ ਕੇ ਸੰਗਾ। ਇਸ ਤਨ ਤਨ ਕੀ ਕਮਨ ਬਡਾਈ, ਤਰਨ ਪਰੇ ਉਰਵਾਰ ਨ ਜਾਈ। ਰਹਾਉ। ਰਾਤ ਜੇ ਸੋਵੇ ਦਿਨ ਕਰ ਕਾਮ, ਇਕ ਖਿਨ ਲੇ ਨ ਹਰ ਕੋ ਨਾਮ। ਹਾਥ ਤਾਂ ਡੋਰ ਮੁਖ ਖਾਇਓ ਤੰਬੋਰ, ਮਰਤੀ ਵਾਰ ਕਸ ਬਾਂਧਿਓ ਚੋਰ। ਗੁਰਮਤਿ ਰਸ ਰਸ ਹਰ ਗੁਣ ਗਾਵੈ, ਰਾਮੇ ਰਾਮ ਰਮਤ ਸੁਖ ਪਾਵੈ। ਕਿਰਪਾ ਕਰਕੇ ਨਾਮ ਦ੍ਰਿੜਾਈ, ਹਰ ਹਰ ਬਾਸ ਸੁਗੰਧ ਵਸਾਈ। ਕਹਿਤ ਕਬੀਰ ਚੇਤ ਰੇ ਅੰਧਾ, ਸਤ ਰਾਮ ਝੂਠਾ ਸਭ ਧੰਦਾ। ਗਉੜੀ ਕਬੀਰ ਜੀ ਤਿਪਦੇ ਚਾਰ ਤੁਕੇ। ਜਮ ਤੇ ਉਲਟ ਪੈ ਹੈ ਰਾਮ, ਦੁਖ ਬਿਨਸੇ ਸੁਖ ਕੀਓ ਬਿਸ਼ਰਾਮ। ਬੈਰੀ ਉਲਟ ਭੈ ਹੈ ਮੀਤਾ, ਸਾਕਤ ਉਲਟ ਸੁਜਨ ਪੈ ਚੀਤਾ। ਅਬ ਮੋਇ ਸਰਬ ਕੁਸ਼ਲ ਕਰ ਮਾਨਿਆ, ਸ਼ਾਂਤ ਭਈ ਜਬ ਗੋਬਿੰਦ ਅਨ ਜਾਣਿਆ। ਰਹਾਉ। ਤਨ ਮੈਂ ਹੋਤੀ ਕੋਡ ਉਪਾਦ, ਉਲਟ ਭਈ ਸੁਖ ਸਹਿਜ ਸਮਾਧ। ਆਪ ਪਛਾਨੇ ਆਪੇ ਆਪ, ਰੋਗ ਨ ਵਿਆਪੇ ਤੀਨੋਂ ਤਾਪ। ਅਬ ਮਨ ਉਲਟ ਸਨਾਤਨ ਹੁਆ, ਤਬ ਜਾਣਿਆ ਜਬ ਜੀਵਤ ਮੁਆ। ਕਉ ਕਬੀਰ ਸੁਖ ਸਹਿਜ ਸਮਾਵ, ਆਪ ਨ ਡਰੋ ਨਾ ਅਵਰ ਡਰਾਵ। ਗਉੜੀ ਕਬੀਰ ਜੀ।
ਪਿੰਡ ਮੋਏ ਜਿਉ ਕਿਹ ਕਰ ਜਾਤਾ, ਸ਼ਬਦ ਅਤੀਤ ਅਨਾਹਦ ਰਾਤਾ। ਜਿਨ ਰਾਮ ਜਾਣਿਆ ਤਿਨੇ ਪਛਾਨਿਆ, ਜਿਉ ਗੁੰਗੇ ਸਾਕਰ ਮਨ ਮਾਨਿਆ। ਐਸਾ ਗਿਆਨ ਕਥੇ ਬਨਵਾਰੀ, ਮਨ ਰੇ ਪਵਨ ਦ੍ਰਿੜ ਸੁਖਮਨ ਨਾਰੀ। ਰਹਾਉ। ਸੋ ਗੁਰ ਕਰੋ ਜੇ ਬਹੁਰ ਨ ਕਰਨਾ, ਸੋ ਪਦ ਰਹੋ ਜੇ ਬਹੁਰ ਨ ਰਵਨਾ। ਸੋ ਧਿਆਨ ਧਰੋ ਜੇ ਬਹੁਰ ਨ ਧਰਨਾ, ਐਸੇ ਮਰੋ ਜੇ ਬਹੁਰ ਨ ਮਰਨਾ। ਉਲਟੀ ਗੰਗਾ ਜਮਨ ਮਿਲਾਵੋ, ਬਿਨ ਜਲ ਸੰਗਮ ਮਨ ਮੈਂ ਨਾਵੋ। ਲੋਚਾ ਸੰਸਰੇ ਵਿਵਹਾਰਾ, ਤਤ ਵਿਚਾਰ ਕਿਆ ਅਵਰ ਵਿਚਾਰਾ। ਅਬ ਤੇਜ ਬਾਏ ਪ੍ਰਿਥਮੀ ਆਕਾਸਾ, ਐਸੇ ਰਹਿਤ ਰਹੋ ਹਰ ਪਾਸਾ। ਕਹੇ ਕਬੀਰ ਨਿਰੰਜਣ ਧਿਆਵੋ, ਤਿਤ ਘਰ ਜਾਓ ਜੇ ਬਹੁਰ ਨ ਆਵੋ। ਗਉੜੀ ਕਬੀਰ ਜੀ ਤਿਪਦੇ, ਕੰਚਨ ਸਿਉ ਪਾਈਏ ਨਹੀਂ ਤੋਲ। ਮਨ ਦੇ ਰਾਮ ਲਿਆ ਹੈ ਮੋਲ। ਅਬ ਮੋਇ ਰਾਮ ਆਪਣਾ ਕਰ ਜਾਣਿਆ, ਸਹਿ ਸੁਭਾਇ ਮੇਰਾ ਮਨ ਮਾਨਿਆ। ਰਹਾਉ। ਬ੍ਰਹਮੇ ਕਥ ਕਥ ਅੰਤ ਨ ਪਾਇਆ, ਰਾਮ ਭਗਤ ਬੈਠੇ ਕਰ ਆਇਆ। ਕਹੋ ਕਬੀਰ ਚੰਚਲ ਮਤ ਤਿਆਗੀ, ਕੇਵਲ ਰਾਮ ਭਗਤ ਨਿਜ ਭਾਗੀ। ਗਉੜੀ ਕਬੀਰ ਜੀ। ਜੇ ਮਰਨੇ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਅਬ ਕੈਸੇ ਮਰੋ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨ ਜਾਣਿਆ। ਰਹਾਉ। ਮਰਨੋ ਮਰਨ ਕਹੇ ਸਭ ਕੋਈ, ਸਹਿਜੇ ਮਰੇ ਅਮਰ ਹੋਏ ਸੋਈ। ਕਹੋ ਕਬੀਰ ਮਨ ਭਇਆ ਆਨੰਦਾ, ਗਿਆ ਪਰਮ ਰਹਿਆ ਪਰਮਾਨੰਦਾ। ਗਉੜੀ ਕਬੀਰ ਜੀ। ਕਤਨੇ ਠੌਰ ਮੂਲ ਕਤ ਲਾਵੋ, ਖੋਜਤ ਤਨ ਮੈਂ ਠੌਰ ਨ ਪਾਵੋ। ਲਾਗੀ ਹੋਈ ਸੁਜਾਨੇ ਪੀਰ, ਰਾਮ ਭਗਤ ਅਨਿਆਲੇ ਤੀਰ। ਰਹਾਉ। ਏਕ ਪਾਏ ਦੇਖੋ ਸਭ ਨਾਰੀ, ਕਿਆ ਜਾਣੋ ਸਹਿ ਕੌਣ ਪਿਆਰੀ। ਕਹਿ ਕਬੀਰ ਜਾ ਕੇ ਮਸਤਕ ਭਾਗੋ, ਸਭ ਪਰਹਰ ਤਾਂ ਕੋ ਮਿਲੇ ਸੁਹਾਗੁ। ਗਉੜੀ ਕਬੀਰ ਜੀ। ਜਾਂ ਕੇ ਹਰ ਸਾ ਠਾਕੁਰ ਭਾਈ, ਮੁਕਤ ਅਨੰਤ ਵਿਕਾਰ ਨ ਜਾਈ। ਅਬ ਕੋ ਰਾਮ ਭਰੋਸਾ ਤੋਰਾ, ਤਬ ਕਾਹੂ ਨ ਕਾ ਕਮਨ ਨਿਹੋਰਾ। ਰਹਾਉ। ਤੀਨ ਲੋਕ ਜਾਂ ਕੇ ਹੈ ਭਾਰ, ਸੋ ਕਾਹੇ ਨਾ ਕਰੇ ਪ੍ਰਿਤਪਾਰ। ਕਹੇ ਕਬੀਰ ਇਕ ਬੁੱਧ ਵਿਚਾਰੀ, ਕਿਆ ਬਸ ਜੋ ਬਿਖ ਤੇ ਮਹਤਾਰੀ।